ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿਸ ਪਰਿਵਾਰ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਲੱਗੇ ਹਾਂ, ਉਸ ਪਰਿਵਾਰ ਦੀ ਜਿਹੜੀ ਦਰਦ ਭਰੀ ਕਹਾਣੀ ਹੈ, ਉਹ ਸੁਣ ਕੇ ਤੁਸੀਂ ਮੈਨੂੰ ਲੱਗਦਾ ਵੀ ਭਾਵੁਕ ਹੋ ਜਾਓਗੇ ਸਾਰੇ, ਕਿਉਂਕਿ ਪਰਿਵਾਰ ਦੇ ਜਿਹੜੇ ਹਾਲਾਤ ਨੇਗੇ ਇਹੋ ਜਿਹੇ ਬਣੇ ਹੋਏ ਨੇ। ਪਰਿਵਾਰ ਦੇ ਵਿੱਚ ਪੰਜ ਬੱਚੇ ਨੇਗੇ, ਪੰਜ ਬੱਚਿਆਂ ਦੇ ਵਿੱਚੋਂ ਤਿੰਨ ਬੱਚੇ ਨੇਤਰਹੀਣ ਨੇ, ਜਿਨ੍ਹਾਂ ਨੂੰ ਜਨਮ ਤੋਂ ਹੀ ਬਿਲਕੁਲ ਵੀ ਦੀਂਹਦਾ ਨਹੀਂ ਹੈਗਾ, ਤੇ ਚੌਥੀ ਜਿਹੜੀ ਕੁੜੀ ਹੈਗੀ ਹੈ ਉਹਦੀ ਨਿਗਾਹ ਨਾ ਮਾਤਰ ਹੈ, ਉਹਨੂੰ ਥੋੜ੍ਹਾ ਬਹੁਤਾ ਦੀਂਹਦਾ ਹੈ। ਤੇ ਪਰ ਕਹਿੰਦੇ ਵੀ ਇਲਾਜ ਵੀ ਬਹੁਤ ਕਰਾਇਆ, ਸਾਰਾ ਕੁਝ ਵੇਚ ਵੱਟ ਕੇ ਜਿਹੜਾ ਹੈਗਾ ਉਹ ਵੀ ਲਾਇਆ, ਤੇ ਕਿਤੋਂ ਵੀ ਜਿਹੜੀ ਹੈਗੀ ਇਹਨਾਂ ਬੱਚਿਆਂ ਦੀ ਅੱਖਾਂ ਦੀ ਨਿਗਾਹ ਜਿਹੜੀ ਨਹੀਂ ਆ ਸਕੀ। ਤੇ ਉਦੋਂ ਬਾਅਦ ਜਿਹੜੀ ਵੱਡੀ ਇੱਕ ਹੋਰ ਗੱਲ ਹੈਗੀ ਉਹ ਇਹ ਹੈ ਵੀ ਇਹਨਾਂ ਬੱਚਿਆਂ ਦੀ ਮਾਤਾ ਜਿਹੜੀ ਉਹ ਵੀ ਭਰ ਜਵਾਨੀ ਦੇ ਵਿੱਚ ਬਲੱਡ ਕੈਂਸਰ ਦੇ ਕਾਰਨ ਇਸ ਦੁਨੀਆ ਤੋਂ ਚੱਲ ਵਸੀ। ਤਸਵੀਰਾਂ ਜਿਹੜੀਆਂ ਪਹਿਲਾਂ ਤੁਹਾਨੂੰ ਇੱਕ ਵਾਰ ਘਰ ਦੀਆਂ ਦਿਖਾ ਦਿੰਦੇ ਆ ਵੀ ਘਰ ਦੇ ਕੀ ਹਾਲਾਤ ਨੇ, ਕਿਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈਗਾ। ਤੇ ਤਿੰਨੇ ਬੱਚੇ, ਇੱਕ ਮੁੰਡਾ ਤੇ ਦੋ ਲੜਕੀਆਂ, ਤਿੰਨਾਂ ਦੀ ਜਨਮ ਤੋਂ ਹੀ ਜਿਹੜੀ ਨਿਗਾਹ ਬਿਲਕੁਲ ਨਹੀਂ ਹੈਗੀ, ਦੀਂਹਦਾ ਨਹੀਂ ਹੈਗਾ। ਤੇ ਮਾਤਾ ਜੀ ਨਾਲ ਆਪਾਂ ਗੱਲਬਾਤ ਕਰ ਲੈਂਦੇ ਪਹਿਲਾਂ। ਮਾਤਾ ਜੀ, ਇਹ ਤਿੰਨੇ ਬੱਚੇ ਜਿਹੜੇ ਇਹਨਾਂ ਨੂੰ ਜਨਮ ਤੋਂ ਨਹੀਂ ਦੀਂਹਦਾ ਹੈਗਾ?
ਹਾਂ ਜੀ, ਜਨਮ ਤੋਂ ਨਹੀਂ ਦੀਂਹਦਾ। ਚਾਰ ਬੱਚੇ ਨੇ, ਇੱਕ ਕੁੜੀ।
ਅੱਛਾ ਜੀ।
ਤੋਰੀ ਹੋਈ ਹੈ।
ਚਾਰ ਬੱਚੇ ਟੋਟਲ ਜੀ?
ਹਾਂ।
ਤਿੰਨ ਨੂੰ ਜਮਾ ਜਨਮ ਤੋਂ ਦੀਂਹਦਾ ਨਹੀਂ ਹੈਗਾ ਜੀ?
ਹਾਂ, ਤਿੰਨ ਨੂੰ। ਉਹ ਚੌਥੀ ਦੀ ਮਾੜੀ ਮੋਟੀ ਨਿਗਾਹ ਹੈ।
ਮਾੜੀ ਮੋਟੀ ਨਿਗਾਹ ਚੌਥੀ ਠੀਕ ਹੈ ਜੀ।
ਹਾਂ ਜੀ, ਹਾਂ ਜੀ।
ਤੇ ਇਹਨਾਂ ਦੀ ਮਾਤਾ ਬੱਚਿਆਂ ਦੀ ਜੀ?
ਇਹਨਾਂ ਦੀ 12ਵਾਂ ਸਾਲ ਲੱਗ ਗਿਆ।
ਕੀ ਮਾਤਾ ਜੀ ਗੁਜ਼ਰ ਗਏ ਸੀ?
ਹਾਂ, ਗੁਜ਼ਰ ਗਏ ਜੀ, ਕੈਂਸਰ ਸੀ।
ਕੈਂਸਰ ਸੀਗਾ ਜੀ। ਤੇ ਫਿਰ ਇਲਾਜ ਉਹਨਾਂ ਦਾ ਵੀ ਬਹੁਤ ਚੱਲਿਆ ਹੋਣਾ?
ਹਾਂ, ਬਹੁਤ ਚੱਲਿਆ, ਬੀਕਾਨੇਰ ਤੱਕ ਤੁਰੇ ਫਿਰੇ ਆ, ਇਲਾਜ ਬਹੁਤ ਚੱਲਿਆ।
ਤੇ ਇਹਨਾਂ ਬੱਚਿਆਂ ਦਾ ਵੀ ਇਲਾਜ ਹੁਣ ਫਿਰ ਕਰਵਾਇਆ ਕਿਤੋਂ, ਦਿਖਾਇਆ ਕਿਤੋਂ, ਨਿਗਾਹ ਵਾਪਸ ਆਉਣ ਦੇ ਕੋਈ ਚਾਂਸ?
ਹਾਂ ਜੀ, ਦਿਖਾਇਆ, ਲੈ ਗਏ ਸੀ ਚੰਡੀਗੜ੍ਹ, ਕੋਈ ਬਣਿਆ ਨੀ ਗਾ, ਸਾਰੇ ਸਿਆਲ ਲਈ ਫਿਰੇ ਆ ਪਰ। ਤੇ ਹੁਣ ਜੇ ਕਿਤੇ ਪਾਸੇ ਬਣਦੀ ਹੈ ਤਾਂ ਚਲੋ ਪਰਮਾਤਮਾ ਕੋਈ ਦਿਖਾ ਦਿਓ ਫੇਰ, ਕਰੋ ਮਾੜੀ ਮੋਟੀ।
ਕਿੰਨੀ ਕਿੰਨੀ ਉਮਰ ਹੋ ਗਈ ਇਹਨਾਂ ਤਿੰਨੇ ਬੱਚਿਆਂ ਦੀ?
ਇਹਨਾਂ ਦੀ ਇਹ 22-23 ਸਾਲ ਦੀ ਤਾਂ ਹੈ।
ਇਹ ਗੁੜੀਆ?
ਹਾਂ, ਬਸ 24 ਦੀ।
24 ਸਾਲ ਦੀ ਹੈ।
ਹਾਂ, 2-2 ਸਾਲ ਦੀ ਛੋਟ ਬੜਾਈ ਇਹਨਾਂ ਦੀ।
ਉਹ ਕੁੜੀ ਛੋਟੀ ਹੈ 2 ਸਾਲ?
ਹਾਂ, ਉਹ ਛੋਟੀ ਆ, ਆਹ ਹਾਂ, ਮੁੰਡਾ ਛੋਟਾ ਹੈ।
ਮੁੰਡਾ ਛੋਟਾ ਹੈ। ਮੁੰਡਾ ਛੋਟਾ ਹੈਗਾ ਜੀ।
ਹਾਂ ਜੀ।
ਯਾਨੀ ਕਿ 18-19 ਸਾਲ ਦਾ ਮੁੰਡਾ ਹੋਊਗਾ।
18-19 ਸਾਲ।
ਬਿਲਕੁਲ ਦੋਸਤੋ, ਇਹ ਤਿੰਨੇ ਬੱਚੇ ਨੇਗੇ ਜਿਹੜੇ ਜਨਮ ਤੋਂ ਹੀ ਨੇਤਰਹੀਣ ਨੇਗੇ।
ਹਾਂ।
ਬਿਲਕੁਲ ਨਿਗਾਹ ਆਪਾਂ ਕਹਿ ਸਕਦੇ ਹਾਂ ਵੀ ਅੱਧਾ ਪਰਸੈਂਟ ਵੀ ਨਿਗਾਹ ਨਹੀਂ ਹੈਗੀ। ਤੇ ਘਰ ਦੇ ਜਿਹੜੇ ਹਾਲਾਤ ਨੇਗੇ, ਇੱਕ ਵਾਰ ਤਸਵੀਰਾਂ ਮੈਂ ਕਹੂੰਗਾ ਵੀਰਪਾਲ ਜੀ, ਇੱਕ ਵਾਰ ਤਸਵੀਰਾਂ ਜਿਹੜੀਆਂ ਅੰਦਰ ਤੋਂ ਵੀ ਦਿਖਾ ਦਿਓ ਵੀ ਘਰ ਦੇ ਕੀ ਹਾਲਾਤ ਨੇਗੇ।
ਹਾਂ।
ਤੇ ਪੂਰੀ ਕਹਾਣੀ ਹੈ ਜਿਹੜੀ ਆਪਾਂ ਉਹ ਗੱਲਬਾਤ ਮਾਤਾ ਜੀ ਨਾਲ, ਪਰਿਵਾਰ ਦੇ ਨਾਲ ਕਰਾਂਗੇ। ਇੱਕ ਵਾਰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਲਓ ਵੀ ਆਹ ਛੱਤ ਕੰਨੀ ਨਿਗਾਹ ਮਾਰ ਲਓ ਪਹਿਲਾਂ ਇੱਕ ਵਾਰ, ਵੀ ਦੇਖੋ ਕਿੰਨੀ ਗਰਮੀ ਦੇ ਵਿੱਚ ਹਨਾ ਇਹ ਤਪਦੀ ਹੋਊਗੀ ਛੱਤ ਤੇ ਕਿਵੇਂ ਇਹ ਬੱਚੇ ਰਹਿੰਦੇ ਨੇ, ਉਹ ਵੀ ਨੇਤਰਹੀਣ। ਪ੍ਰਮਾਤਮਾ ਦੀ ਐਡੀ ਵੱਡੀ ਮਾਰ ਹਨਾ, ਆਪਾਂ ਜਿਵੇਂ ਕਹਿ ਦਿੰਦੇ ਆ ਵੀ ਪਤਾ ਨਹੀਂ ਕੀ, ਜਿਵੇਂ ਸਿਆਣੇ ਕਹਿੰਦੇ ਵੀ ਅਗਲੇ ਪਿਛਲੇ ਕੋਈ ਜਨਮਾਂ ਦਾ ਕੋਈ ਦੇਣ ਲੈਣ ਦਾ ਸੰਬੰਧ ਹੁੰਦਾ ਜਾਂ ਕੁਝ ਵੀ ਆਪਾਂ ਕਹਿ ਲਓ ਵੀ ਘਰ ਦੇ ਹਾਲਾਤ ਵੀ ਉਹ ਤੇ ਅੱਖਾਂ ਤੋਂ ਵੀ ਨੇਤਰਹੀਣ, ਨਿਗਾਹ ਨਹੀਂ ਹੈਗੀ। ਤੇ ਭਰ ਜਵਾਨੀ ਦੇ ਵਿੱਚ ਇਹਨਾਂ ਬੱਚਿਆਂ ਦੀ, ਜਿਹੜੇ ਨੇਤਰਹੀਣ ਬੱਚੇ ਨੇ, ਇਹਨਾਂ ਦੀ ਮਾਤਾ ਜਿਹੜੀ ਉਹ ਵੀ ਇਸ ਸੰਸਾਰ ਤੋਂ ਚੱਲ ਵਸੀ। ਕਹਿੰਦੇ ਬਹੁਤ ਇਲਾਜ ਕਰਾਇਆ, ਪਹਿਲਾਂ ਮਾਤਾ ਜੀ ਦਾ ਇਲਾਜ ਕਰਾਇਆ, ਬੀਕਾਨੇਰ ਤੱਕ ਲੈ ਕੇ ਗਏ ਕਿਉਂਕਿ ਬਲੱਡ ਕੈਂਸਰ ਸੀਗਾ, ਉਹਦੇ ਉੱਤੇ ਬਹੁਤ ਪੈਸਾ ਲੱਗਿਆ। ਤੇ ਉਦੋਂ ਬਾਅਦ ਇਹਨਾਂ ਤਿੰਨੇ ਬੱਚਿਆਂ ਦੇ ਉੱਤੇ ਇਲਾਜ ਵਾਸਤੇ ਖਰਚਾ ਬਹੁਤ ਕੀਤਾ। ਕਹਿੰਦੇ ਜਿੱਥੇ ਦੱਸ ਪਈ ਲੈ ਕੇ ਗਏ ਤੇ ਪਰ ਕੋਈ ਗੱਲਬਾਤ ਨਹੀਂ ਬਣੀ ਹੈਗੀ, ਨਿਗਾਹ ਕਿਤੋਂ ਵੀ ਜਿਹੜੀ ਵਾਪਸ ਨਹੀਂ ਆਈ ਹੈਗੀ। ਪਰ ਇੱਕ ਉਮੀਦ ਕਹਿੰਦੇ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪ੍ਰਮਾਤਮਾ ਤੋਂ ਇੱਕ ਉਮੀਦ ਹਜੇ ਵੀ ਕਹਿੰਦੇ ਵੀ ਉਮੀਦ ਹੈਗੀ ਹੈ, ਇੱਕ ਆਸ ਦੀ ਜਿਵੇਂ ਕਿਰਨ ਹੈਗੀ ਹੈਗੀ। ਮਾਤਾ ਜੀ, ਫਿਰ ਇੱਕ ਇਹਨਾਂ ਦੀ ਬੇਟੀ ਦਾ ਕਿਸੇ ਦਾ ਵਿਆਹ ਵੀ ਕੀਤਾ ਸੀਗਾ?
ਹਾਂ ਜੀ, ਵਿਆਹ ਕਰਿਆ, ਇਹਦਾ ਕਰਿਆ।
ਕਿਹੜੀ ਗੁੜੀਆ ਦਾ, ਇਹਦਾ ਜੀ?
ਹਾਂ ਜੀ।
ਅੱਛਾ ਜੀ।
ਉਹ ਪਰ ਉਹਨੂੰ ਅਟੈਕ ਹੋ ਗਿਆ ਸੀ, ਮੁੱਕ ਗਿਆ। ਚਾਰ ਪੰਜ, ਚੌਥਾ ਸਾਲ ਲੱਗਿਆ ਹੋਇਆ ਹੈ।
ਅੱਛਾ, 4 ਸਾਲ ਪਹਿਲਾਂ ਵਿਆਹਤਾ ਸੀ ਕੁੜੀ ਨੂੰ?
ਹਾਂ ਜੀ, ਹੁਣ ਮੇਰੇ ਨਾ ਪ੍ਰਾਹੁਣੇ ਨੂੰ 4 ਸਾਲ ਹੋ ਗਏ ਮਰੇ ਨੂੰ।
ਅੱਛਾ ਜੀ।
ਹਾਂ।
ਕਿੰਨਾ ਕੁ ਟਾਈਮ ਹੋ ਗਿਆ ਸੀ ਉਹਨੂੰ ਕੁੜੀ ਵਿਆਹੀ ਨੂੰ ਜਦੋਂ ਪ੍ਰਾਹੁਣਾ ਮੁੱਕਿਆ?
ਇਹਨੂੰ ਹੋ ਗਏ ਸੀ, 3 ਕੁ ਸਾਲ ਹੋ ਗਏ ਸੀ।
ਅੱਛਾ, 3 ਕੁ ਸਾਲਾਂ ਬਾਅਦ ਪ੍ਰਾਹੁਣਾ ਵੀ ਮੁੱਕ ਗਿਆ ਜੀ।
ਹਾਂ, ਪ੍ਰਾਹੁਣਾ ਵੀ ਮੁੱਕ ਗਿਆ, ਲੜਕਾ ਹੈ।
ਅੱਛਾ, ਇਹ ਮੁੰਡਾ ਹੈਗਾ ਜੀ?
ਹਾਂ, ਮੁੰਡਾ ਜਿਹੜਾ ਥੱਲੇ।
ਅੱਛਾ।
ਹਾਂ।
ਇਹ ਬੇਟਾ, ਇਹ ਵੀ ਇਹ ਵਾਪਸ ਇੱਥੇ ਹੀ ਆ ਗਿਆ।
ਹਾਂ, ਇੱਥੇ ਫਿਰ ਹੋਰ ਕੌਣ ਆ ਉੱਥੇ, ਹੈ ਹੀ ਨਹੀਂ ਕੋਈ ਸਾਂਭਣ ਵਾਲਾ। ਬੁੜੀ ਸੀ, ਉਹ ਮੁੱਕ ਗਈ, ਪ੍ਰਾਹੁਣੇ ਨੂੰ ਅਟੈਕ ਹੋ ਗਿਆ ਸੀ, ਮੇਰੇ ਕੋਲੇ ਹੈ। ਚਲੋ ਐ ਸੀ ਵੀ ਜੇ ਮਾੜਾ ਮੋਟਾ ਕੋਈ ਇਹਦਾ ਬੈਠੇ ਤਾਂ ਸਾਨੂੰ ਤਾਂ ਸਰਕਾਰ ਨੇ ਪਾਤਾ ਸੀ ਵੀ ਦੋ ਵਿਸਵੇ ਕੋਈ ਇਹਦਾ ਹੱਲ ਹੋ ਜੇ ਤਾਂ।
ਕੋਈ ਹੈਲਪ ਹੋ ਜੇ।
ਹਾਂ, ਹਾਂ, ਹੋ ਜੇ। ਪਾ ਕੇ ਕੋਠਾ ਜਵਾਕ ਹੋ ਜਾਊਗਾ ਬੈਠਣ ਜੋਗੇ।
ਕਿੰਨੇ ਸਾਲ ਦਾ ਹੋ ਗਿਆ ਬੱਚਾ ਜੀ ਇਹ?
ਇਹਨੂੰ ਸੱਤਵਾਂ ਸਾਲ ਲੱਗਿਆ ਹੋਇਆ।
ਸੱਤਵਾਂ?
ਹਾਂ।
ਅੱਛਾ ਜੀ। ਤੇ ਡਾਕਟਰਾਂ ਨੇ ਕੀ ਦੱਸਿਆ ਜੀ ਫਿਰ ਵੀ ਕਾਰਨ ਕੀ ਹੈ ਤਿੰਨੇ ਲਗਾਤਾਰ ਤਿੰਨੇ ਬੱਚਿਆਂ ਦੀ ਨਿਗਾਹ?
ਡਾਕਟਰਾਂ ਨੇ ਪਿੱਛੇ ਦੱਸਿਆ ਵੀ ਪਿੱਛੇ ਦੀ ਨਿਗਾਹ ਇਹਨਾਂ ਦੀ ਉਹ ਹੈ।
ਸਿਰ 'ਚ ਕੋਈ ਬ੍ਰੇਨ ਦੀ ਪ੍ਰੋਬਲਮ ਹੈ?
ਮਗਰਲੀ, ਹਾਂ, ਵੀ ਆਹ ਮਗਰਲੀਆਂ ਨਾੜਾਂ ਤੇ ਇਹਦਾ
ਨਾੜਾਂ ਚਿਪੀਆਂ ਹੋਈਆਂ ਜੀ।
ਨਾੜਾਂ ਚਿਪੀਆਂ ਨੇ।
ਅੱਛਾ ਜੀ, ਇਹ ਤਿੰਨਾਂ ਦੀ ਲਗਾਤਾਰ ਹੀ ਹੈ ਜੀ?
ਹਾਂ, ਤਿੰਨਾਂ ਦੀ।
ਦੇਖੋ ਕੁਦਰਤ ਹੈ ਨਾ ਜੀ।
ਹਾਂ।
ਤੇ ਕੀ ਕਹਿੰਦੇ ਸੀ ਬੇਟਾ, ਕੀ ਕਹਿੰਦੇ ਸੀ, ਦੱਸਿਓ। ਆ ਫੜ ਲਓ। ਕੀ ਕਹਿੰਦੇ ਸੀ?
ਨਾੜਾਂ ਚਿਪੀਆਂ ਹੋਈਆਂ ਜੀ ਕਹਿੰਦੇ।
ਕਿੱਥੇ ਕਿੱਥੇ ਦਿਖਾਇਆ?
ਜੀ, ਸਾਰੇ ਕਿਤੇ ਲਈ ਫਿਰਦੇ ਨੇ ਵਿਚਾਰੇ ਤਾਂ।
ਅੱਛਾ, ਤੇ ਹੁਣ ਬਿਲਕੁਲ ਜਮਾ ਕੁਛ ਨਹੀਂ ਦੀਂਹਦਾ, ਜਮਾ ਨੇਰ ਕੁੱਪਾ ਹੈ?
ਹਾਂਜੀ।
ਤੇ ਘਰ ਦੇ ਕੰਮ ਕੁੰਮ ਕਰ ਲੈਂਦੇ ਹੋ, ਹੈਂ?
ਹਾਂਜੀ, ਐ ਮਾੜਾ ਮੋਟਾ ਬਸ ਤੁਰੇ ਫਿਰਦੇ ਆ।
ਭਾਂਡਾ ਟਿੱਕਾ ਕੋਈ ਸਾਫ ਸਫਾਈ ਕਰ ਲੈਂਦੇ ਹਾਂ, ਪਰ ਰੋਟੀ ਟੁੱਕ ਨਹੀਂ ਹੋਈ ਚੁੱਲ੍ਹੇ ਦਾ।
ਅੱਛਾ, ਤੇ ਹੁਣ ਜੇ ਕੋਈ ਸੰਸਥਾ ਇਹਨਾਂ ਨੂੰ ਕਿਤੇ ਦਿਖਾਉਣਾ ਚਾਹੇ ਜੀ, ਫਿਰ ਕੋਈ ਆਪਾਂ ਦਿਖਾ ਸਕਦੇ ਹਾਂ?
ਹਾਂ, ਦਿਖਾ ਸਕਦੇ ਹਾਂ ਜੀ, ਮਾੜੀ ਮੋਟੀ ਜੇ ਕੋਈ ਮਦਦ ਹੁੰਦੀ ਹੈ ਤਾਂ।
ਅੱਛਾ ਜੀ।
ਹਾਂ।
ਜਿਵੇਂ ਕਈ ਵਾਰ ਕੋਈ ਸੰਸਥਾ ਹੁੰਦੀ ਹੈ, ਉਹ ਕਹਿੰਦੇ ਵੀ ਅਸੀਂ ਕਿਤੇ ਵੱਡੇ ਡਾਕਟਰ ਹਨਾ, ਬਹੁਤ ਦੁਨੀਆ ਦੇਖੋ ਅਗਾਂਹ ਅੱਗੇ ਤੋਂ ਅੱਗੇ ਪਈ ਹੈ ਹਨਾ, ਜੇ ਕੋਈ ਕਹੇ ਵੀ ਅਸੀਂ ਇਹਨਾਂ ਬੱਚਿਆਂ ਦਾ ਕੁਛ ਨਾ ਕੁਛ ਇਲਾਜ ਕਰਾਉਣਾ ਚਾਹੁੰਦੇ ਹਾਂ ਜਾਂ ਕੋਈ ਉਮੀਦ ਹੈਗੀ ਵੀ ਕੋਈ ਨਿਗਾਹ ਵਾਪਸ ਆ ਸਕਦੀ ਹੈ, ਕੋਈ ਏਦਾਂ ਦੀ ਕਈ ਵਾਰੀ ਗੱਲ ਹੁੰਦੀ ਹੈ।
ਹਾਂ। ਹਾਂ ਜੀ।
ਵੀਡੀਓ ਦੇਖ ਕੇ।
ਹਾਂ।
ਤੇ ਫਿਰ ਆਪਾਂ ਵੀ ਇਹ ਦਿਖਾ ਲਏ ਕੋਈ ਸੰਸਥਾ, ਆਪਾਂ ਨੂੰ ਤਾਂ ਕੋਈ ਉਹ ਨਹੀਂ।
ਕੋਈ ਇਤਰਾਜ਼ ਨਹੀਂ, ਦਿਖਾਓ।
ਠੀਕ ਹੈ ਜੀ।
ਬਿਲਕੁਲ। ਤੇ ਹੁਣ ਉਹਦਾ ਫਿਰ ਆਪਰੇਸ਼ਨ ਵੀ ਹੋਇਆ ਸੀ ਮੁੰਡੇ ਦਾ ਕਹਿੰਦੇ?
ਹਾਂ ਜੀ, ਹੋਇਆ ਸੀ ਆਪਰੇਸ਼ਨ, ਕੋਈ ਉਹ ਨਹੀਂ ਹੋਇਆ।
ਕਿੱਥੋਂ ਕਰਵਾਇਆ ਸੀਗਾ ਜੀ?
ਚੰਡੀਗੜ੍ਹੋਂ ਕਰਾਇਆ ਸੀ।
ਪੀਜੀਆਈ ਚੋਂ?
ਹਾਂ।
ਅੱਛਾ, ਕੀ ਕਹਿੰਦੇ ਸੀ ਵੀ ਆਜੂਗੀ ਅੱਖ, ਇੱਕ ਅੱਖ ਦਾ ਹੋਇਆ ਸੀ?
ਹਾਂ, ਕਹਿੰਦੇ ਸੀ ਵੀ ਆਜੂਗੀ, ਵੀ 2-4 ਮਹੀਨੇ ਤੁਸੀਂ ਦੇਖੋ ਤੇ ਤੁਸੀਂ ਉਹ ਨਾ ਕਰਿਓ ਵੀ ਕਿਸੇ ਗੱਲ ਦਾ, ਵੀ 4 ਕੁ ਮਹੀਨੇ ਤੋਂ ਬਾਅਦ ਜਿੱਕਰ ਆ ਜੂਗੀ ਨਿਗਾਹ ਆਪਦੇ ਆਪ। ਉਹਨਾਂ ਨੇ ਨਾ ਫਿਰ ਕੋਈ ਐਨਕ ਦਿੱਤੀ, ਨਾ ਕੋਈ ਦਵਾਈ ਦਿੱਤੀ, ਬਸ ਕੋਈ ਨਿਗਾਹ ਦਾ ਨਹੀਂ ਕੋਈ।
ਆਈ ਹੈ ਨਹੀਂ ਜੀ ਵਾਪਸ?
ਨਾ।
ਤੇ ਉਦੋਂ ਬਾਅਦ ਤਾਂ ਨਹੀਂ ਦਿਖਾਇਆ ਕਿ ਦਿਖਾਇਆ ਹੈ?
ਨਾ ਜੀ, ਉਦੋਂ ਬਾਅਦ ਇਹਦਾ ਬਸ ਮਨ ਜਿਹਾ ਟੁੱਟ ਗਿਆ। ਜਦੋਂ ਕਹਿੰਦਾ ਬਣੀ ਨਹੀਂ, ਫਿਰ ਹੁਣ ਗਾਹਾਂ ਕੀ ਪਤਾ ਹੈ।
ਤੁਸੀਂ ਦਾਦੀ ਹੋ?
ਹਾਂ ਜੀ, ਮੈਂ ਦਾਦੀ ਹਾਂ।
ਤੇ ਕੀ ਕੰਮ ਕਰਦੇ ਇਹਨਾਂ ਦੇ ਫਾਦਰ ਸਾਹਿਬ?
ਇਹਨਾਂ ਦੇ ਵਿਚਾਰੇ ਰੇਹੜੀ ਹੈਗੀ, ਰੇਹੜੀ ਲੈ ਕੇ ਗਿਆ ਹੋਇਆ ਹੈਗਾ ਹੱਥ ਵਾਲੀ। ਤੇ ਉਹਦਾ ਮਾੜਾ ਮੋਟਾ ਕੋਈ ਗੇੜਾ ਕੱਪਾ ਲੱਗਦਾ, ਗੇੜਾ ਕੱਪਾ ਲਾ ਲੈਂਦਾ, ਨਹੀਂ ਆ ਗਊਆਂ ਨਹੀਂ, ਵਿਚਾਰਾ ਕੱਖ ਕੰਡਾ ਲਿਆਉਂਦਾ ਹੈ।
ਅੱਛਾ, ਆਪ ਹੀ ਕੱਖ ਕੰਡਾ ਲੈ ਕੇ ਆਉਂਦਾ?
ਆਪ ਹੀ ਲੈ ਕੇ ਆਉਂਦਾ ਜੀ।
ਤੇ ਆਪ ਹੀ ਜਿਹੜਾ ਕੋਈ ਉਹਦੇ ਰੇਹੜੀ ਤੇ ਕੋਈ ਮਜ਼ਦੂਰੀ ਕਰਦਾ ਹੈਗਾ?
ਕਰਦਾ ਹੈਗਾ।
ਹੋਰ ਘਰ ਦੇ ਵਿੱਚ ਕੋਈ ਨਹੀਂ ਹੋਰ ਕੋਈ ਕਮਾਉਣ ਵਾਲਾ ਜੀ?
ਹਾਂ ਜੀ।
ਬਿਲਕੁਲ ਵੀ।
ਹਾਂ, ਉਹੀ ਕਰਦਾ ਵਿਚਾਰਾ।
ਗੁੜੀਆ, ਕੀ ਨਾਮ ਕੀ ਹੈ ਬੇਟਾ ਤੇਰਾ?
ਸੁਖਵੀਰ ਕੌਰ ਆ ਜੀ।
ਲਖਵੀਰ, ਕੀ ਮੰਗ ਕੀ ਕਰਦੇ ਹੋ, ਕੀ ਸਰਕਾਰ ਤੋਂ ਜਾਂ ਕੋਈ ਸੰਸਥਾਵਾਂ ਤੋਂ ਕੀ ਮਦਦ ਚਾਹੀਦੀ ਹੈ?
ਮੰਗ ਤਾਂ ਜੀ ਬਸ ਆਹੀ ਆ ਵੀ ਆਪਣਾ ਮਾੜਾ ਮੋਟਾ।
ਦੱਸ ਬੇਟਾ, ਕੋਈ ਗੱਲ ਨਹੀਂ।
ਕੋਈ ਜੀ ਮਾੜਾ ਮੋਟਾ, ਹਾਂਜੀ।
ਬੈਠੀ ਬਹਿੰਦੀ ਹੋ ਜੂਗੀ, ਕੱਲ੍ਹ ਨੂੰ ਜਵਾਕ ਹੋ ਜੂਗਾ ਵਿਚਾਰਾ ਆਪਦਾ। ਹੁਣ ਚੱਲ ਸਾਡਾ ਤਾਂ ਹੁਣ ਆਹ ਹੈਗਾ ਹੀ ਆ ਦੋ ਵਿਸਵੇ ਚਾਰ, ਜਿਹੜਾ ਹੈਗਾ ਸਰਕਾਰ ਨੇ ਕੁਛ ਸਹਾਇਤਾ ਕਰਤੀ ਤੀ ਸਾਨੂੰ, ਕੁਛ ਅਸੀਂ ਆਪਦਾ ਬੈਠੇ ਹਾਂ।
ਮਾੜਾ ਮੋਟਾ ਪਾ ਲੈਣਾ, ਹਾਂ। ਤੇਰਾ ਕੀ ਨਾਮ ਬੇਟਾ?
ਠੀਕ ਆ ਜੀ।
ਮੁੰਡੇ ਨੂੰ ਕਿਹੜਾ?
ਹਰਦੀਪ।
ਹਰਦੀਪ, ਕੀ ਕਹਿੰਦੇ ਸੀ ਡਾਕਟਰ ਫਿਰ ਜਦੋਂ ਆਪਰੇਸ਼ਨ ਕਰਾਉਣ ਗਿਆ ਸੀਗਾ?
ਡਾਕਟਰ ਕਹਿੰਦੇ ਸੀ ਜੀ ਵੀ ਆ ਜਾਊਗੀ।
ਫੇਰ ਬਣੀ ਨਹੀਂ ਗੱਲ?
ਨਾ ਜੀ।
ਗੁੜੀਆ, ਤੁਹਾਨੂੰ ਵੀ ਦਿਖਾਈਆਂ ਬੇਟਾ ਅੱਖਾਂ ਕਿਤੇ?
ਹਾਂਜੀ, ਚੰਡੀਗੜ੍ਹ ਹੀ ਦਿਖਾ ਸੀ।
ਕੀ ਕਹਿੰਦੇ ਸੀ ਫਿਰ ਡਾਕਟਰ?
ਉਹ ਕਹੇ ਸੀ ਜੀ ਵੀ ਹਜੇ ਮੇਰਾ ਨੰਬਰ ਨਹੀਂ ਲੱਗਿਆ ਸੀ ਵੀ ਜੀ ਬਣ ਜੂ।
ਜੀ ਬਣ ਜੂ? ਕਹਿੰਦੇ ਆਪਰੇਸ਼ਨ ਕਰਨਾ ਪਊਗਾ?
ਹਾਂਜੀ।
ਅੱਛਾ, ਤੇ ਕਦੋਂ ਕੁ ਤੱਕ ਬੁਲਾਇਆ ਸੀ ਉਹਨਾਂ ਨੇ ਫਿਰ? ਕਿੰਨਾ ਕੁ ਟਾਈਮ ਹੋ ਗਿਆ?
ਜੀ, ਹਜੇ ਮੇਰਾ ਨੰਬਰ ਨਹੀਂ ਲੱਗਿਆ ਸੀ।
ਅੱਛਾ, ਤੇ ਕਿੰਨਾ ਕੁ ਖਰਚਾ ਖੁਰਚਾ ਉੱਥੇ ਕਾਫੀ ਆ ਜਾਂਦਾ ਹੈ?
ਹਾਂਜੀ।
ਖਰਚਾ ਤਾਂ ਆਉਂਦਾ ਹੈ। ਖਰਚਾ ਤਾਂ ਫਿਰ ਹੁਣ ਪਤਾ ਹੀ ਹੈ, ਪਤਾ ਹੀ ਖਰਚਾ ਹੈ। ਖਰਚਾ ਤਾਂ ਹੁਣ ਆਪਰੇਸ਼ਨ ਵੇਲੇ ਵੀ ਲੱਗਿਆ ਹੈ। ਲੱਗ ਗਿਆ ਹੋਊਗਾ ਘੱਟੋ ਘੱਟ ਲੱਖ ਵਾਂਗੂ, 1,20,000।
ਜਦੋਂ ਅੱਖ ਦਾ ਕਰਾਇਆ ਸੀਗਾ?
ਹਾਂਜੀ, ਹਾਂ, ਸਾਡਾ ਇੱਕ ਉਹ ਜਾਂਦੇ ਆਉਂਦੇ ਫਿਰ ਖਰਚਾ ਤਾਂ ਹੋਣਾ ਹੀ, ਰਹਿਣਾ ਵੀ, ਸੌਣਾ ਵੀ, ਕਰਨਾ ਵੀ।
ਪਰ ਉਹ ਮਿਹਨਤ ਪੱਲੇ ਫਿਰ ਨਹੀਂ।
ਮਿਹਨਤ ਨਹੀਂ ਪੱਲੇ ਪਈ।
ਹੁਣ ਕੀ ਆਪਾਂ ਦੋ ਵਿਸਵੇ ਕਹਿੰਦੇ ਆ ਵੀ ਛੋਟੀ ਮੋਟੀ ਕੋਈ ਜਗ੍ਹਾ ਲੈ ਕੇ ਪਾ ਦੇਣ ਵੀ ਵਿਚਾਰੀ ਆਪਦਾ ਜਵਾਕ ਪਾਲ ਲਿਆ, ਆਪਾਂ ਹੀ ਕਹਿੰਦੇ ਆ ਜੀ।
ਕੋਈ ਇਹਨੂੰ ਦੋ ਹਾਂ ਜੀ, ਹਾਂ ਜੀ।
ਕਿ ਕਿਸੇ ਹੋਰ ਚੀਜ਼ ਦੀ ਵੀ ਕੋਈ ਲੋੜ?
ਨਾ, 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 ਬਸ ਐਂ ਹੈ ਵੀ ਚੱਲ ਬਹਿੰਦੀ ਹੋ ਜੂਗੀ ਵਿਚਾਰੀ, ਜਿੰਨਾ ਚਿਰ ਬੈਠੇ ਆ ਓਨਾ ਚਿਰ ਇਹਨਾਂ ਨੂੰ ਸਹਾਰਾ, ਇਤਨੇ ਜਵਾਕ ਹੋ ਜੂਗਾ।
ਸੰਸਥਾ ਵਾਲੇ ਕਿਹੜੇ ਤਰੀਕੇ ਮਦਦ ਕਰਨ? ਕੋਈ ਤੁਹਾਡਾ ਮੋਬਾਈਲ ਨੰਬਰ ਵਗੈਰਾ ਕੋਈ?
ਮੋਬਾਈਲ ਨੰਬਰ ਦੱਸ ਦਿਓ ਜਵਾਕੋ।
ਕਿੰਨਾ ਮੋਬਾਈਲ ਨੰਬਰ ਹੈ ਬੇਟਾ, ਜੇ ਕੋਈ ਤੁਹਾਡੀ ਮਦਦ ਕਰਨੀ ਚਾਹੇ?
ਪਾਪੇ ਵਾਲਾ ਨੰਬਰ ਦੱਸਿਓ।
ਹਰਦੀਪ, ਕਿੰਨਾ ਹੈਗਾ?
76260 ਜੀ।
76260।
42365।
42365। ਇਹ ਤੁਹਾਡੇ ਕੋਲ ਘਰੇ ਹੁੰਦਾ ਹੈਗਾ?
ਹਾਂਜੀ।
ਡੈਡੀ ਕੋਲ ਆ ਜੀ।
ਅੱਛਾ, ਤੁਹਾਡੇ ਡੈਡੀ ਕੋਲੇ ਹੁੰਦਾ ਹੈਗਾ।
ਹਾਂਜੀ।
ਤੇ ਦੋਸਤੋ, ਜੇਕਰ ਕੋਈ ਬਾਹਰਲੀਆਂ ਸੰਸਥਾਵਾਂ ਨੂੰ, ਜਿਹੜੇ ਬਾਹਰ ਆਪਣੇ ਪੰਜਾਬੀ ਭਰਾ ਬੈਠੇ ਆ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਤੇ ਇੰਡੀਆ ਵਾਲੇ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਸਰਕਾਰਾਂ ਤਾਂ ਜਿਹੜਾ ਕੁਝ ਕਰਦੀਆਂ ਆਪਾਂ ਨੂੰ ਪਤਾ ਹੀ ਹੈ, ਤੇ ਪਰ ਇਹੋ ਜਿਹੇ ਪਰਿਵਾਰ ਦੀ ਬਾਂਹ ਫੜਨ ਦੀ ਲੋੜ ਹੈਗੀ। ਆਪਾਂ ਕਹਿੰਦੇ ਨੇ ਵੀ ਮਦਦ ਕਰਦੇ ਆ, ਠੀਕ ਹੈ, ਮਦਦ ਸਾਰੇ ਕਰਦੇ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਪਰ ਮਦਦ ਕਰਨੀ ਬਣਦੀ ਹੈ ਇਹੋ ਜਿਹੇ ਪਰਿਵਾਰ ਦੀ। ਤਿੰਨੇ ਬੱਚੇ ਦੇਖੋ ਨੇਤਰਹੀਣ ਨੇਗੇ ਜਨਮ ਤੋਂ, ਤਿੰਨੇ ਬੱਚਿਆਂ ਨੂੰ ਅੱਖਾਂ ਤੋਂ ਦਿਸ ਨਹੀਂ ਰਿਹਾ ਹੈਗਾ। ਤੇ ਪਰਿਵਾਰ ਦੇ ਵਿੱਚ ਗਰੀਬੀ ਜਿਹੜੀ ਅੰਤਾਂ ਦੀ ਗਰੀਬੀ, ਕੱਲਾ ਬੰਦਾ ਕਮਾਉਣ ਵਾਲਾ, ਕਦੇ ਉਹ ਰੇਹੜੀ ਲੈ ਕੇ ਜਾਂਦਾ ਹੈਗਾ, ਰੇਹੜੀ ਦੇ ਉੱਤੇ ਦਿਹਾੜੀ ਦੱਪਾ ਆਪਦੀ ਮਿਹਨਤ ਮਜ਼ਦੂਰੀ ਕਰਕੇ ਘਰੇ ਖਾਣ ਵਾਸਤੇ ਜਵਾਕਾਂ ਦੇ ਰਾਸ਼ਨ ਲੈ ਕੇ ਆਉਂਦਾ ਹੈਗਾ, ਤੇ ਕਦੇ ਜਿਹੜੇ ਘਰ ਦੇ ਕੰਮ ਆ ਕਹਿੰਦੇ ਉਹ ਵੀ ਕਰਦਾ ਹੈਗਾ, ਤੇ ਉਹ ਵੀ ਹੁਣ ਵਿਚਾਰਾ ਕੀ ਕਰੇ। ਉਸ ਤੋਂ ਬਾਅਦ ਫਿਰ ਪਹਿਲਾਂ ਵੀ ਮੈਂ ਗੱਲ ਕੀਤੀ ਸੀ ਕਿ ਵੀ ਇਹਨਾਂ ਦੀ ਮਾਤਾ ਜਿਹੜੀ ਭਰ ਜਵਾਨੀ ਦੇ ਵਿੱਚ ਉਹ ਵੀ ਚੱਲ ਵਸੀ, ਉਹ ਵੀ ਇਹਨਾਂ ਬੱਚਿਆਂ ਨੂੰ ਜਿਹੜਾ ਅਲਵਿਦਾ ਆਖ ਗਈ। ਤੇ ਹੁਣ ਦਾਦੀ ਹੈ ਵਿਚਾਰੀ ਜਿਹੜੀ ਪਾਲਣ ਪੋਸ਼ਣ ਕਰਦੀ ਹੈ, ਤੇ ਗੁੜੀਆ ਦਾ ਵੱਡੀ ਦੀ ਮੈਰਿਜ ਵੀ ਕੀਤੀ, ਇੱਕ ਛੋਟਾ ਜਿਹਾ ਬੱਚਾ ਵੀ ਹੈ। ਤੇ ਪਰ ਦੇਖੋ ਕੁਦਰਤ ਪ੍ਰਮਾਤਮਾ ਦੀ ਖੇਡ ਕਹਿ ਲਓ ਜਾਂ ਉਹਦੀ ਕੋਈ ਕਹਿ ਲਓ ਵੀ ਆਪਾਂ ਅਗਲੇ ਪਿਛਲੇ ਜਨਮਾਂ ਦਾ ਕੋਈ ਦੇਣਾ ਲੈਣਾ ਕਹਿ ਲਓ, ਵੀ ਇਹਦਾ ਵਿਚਾਰੀ ਦਾ ਵਿਆਹ ਵੀ ਕੀਤਾ ਤੇ ਕਹਿੰਦੇ ਵੀ 2-2.5 ਸਾਲ ਆਪਦੇ ਘਰੇ ਉੱਤੇ ਰਹੀ ਹੈਗੀ। ਉਸ ਤੋਂ ਬਾਅਦ ਇਹਦੇ ਘਰ ਵਾਲੇ ਦੀ ਜਿਹੜੀ ਸੀਗੀ ਉਹਦੀ ਵੀ ਡੈਥ ਹੋ ਗਈ, ਤੇ ਮੁੜ ਫਿਰ ਜਿਹੜਾ ਹੈਗਾ ਇਹ ਪੇਕਿਆਂ ਦੇ ਬਾਹਰ ਚ ਆ ਗਈ। ਤੇ ਇੱਕ ਬੱਚੇ ਦੀ ਜ਼ਿੰਮੇਵਾਰੀ ਹੋ ਗਈ, ਦੂਜਾ ਅੱਖਾਂ ਤੋਂ ਦੀਂਹਦਾ ਨਹੀਂ ਹੈਗਾ। ਤੇ ਇਸ ਲਈ ਭਰਾਵੋ ਬਾਰ-ਬਾਰ ਮੈਂ ਦੋ ਤਿੰਨ ਵਾਰ ਇਸੇ ਕਰਕੇ ਰਿਪੀਟ ਕਰ ਰਿਹਾ ਵੀ ਇਸ ਪਰਿਵਾਰ ਦੀ ਨਾ ਮਦਦ ਕਰਨ ਦੀ ਲੋੜ ਹੈ। ਮੋਬਾਈਲ ਨੰਬਰ ਜਿਹੜਾ ਇਹਨਾਂ ਨੇ ਵਿੱਚ ਬੋਲਤਾ, ਸਕਰੀਨ ਦੇ ਉੱਤੇ ਵੀ ਮੋਬਾਈਲ ਨੰਬਰ ਜਿਹੜਾ ਹੈਗਾ ਤੁਹਾਨੂੰ ਦਿਖਾ ਰਹੇ ਹਾਂ, ਤੇ ਜਿਹੜਾ ਬੈਂਕ ਦਾ ਅਕਾਊਂਟ ਨੰਬਰ ਹੈ ਇਹਨਾਂ ਦਾ ਉਹ ਵੀ ਸਕਰੀਨ ਦੇ ਉੱਤੇ ਮੈਂਸ਼ਨ ਕਰਾਂਗੇ। ਤੇ ਵੱਧ ਤੋਂ ਵੱਧ ਮਦਦ ਬਾਈ ਜਿੰਨੀ ਹੋ ਸਕਦੀ ਹੈ ਇਸ ਪਰਿਵਾਰ ਦੀ ਕਰੋ, ਤਾਂ ਕਿ ਜਿਹੜਾ 2 ਵਿਸਵੇ ਇਹਨਾਂ ਦੀ ਮੰਗ ਹੈ ਕਿ ਵੀ 2 ਕੁ ਵਿਸਵਿਆਂ ਦਾ ਛੋਟਾ ਜਿਹਾ ਇੱਕ ਮਕਾਨ ਬਣ ਜੇ, ਜਿਹਦੇ ਵਿੱਚ ਇਹ ਕੁੜੀ ਆਪਦੇ ਬੱਚੇ ਨੂੰ ਲੈ ਕੇ ਬੈਠ ਜੇ ਤੇ ਉਹ ਬੱਚੇ ਨੂੰ ਆਪਦੇ ਨੂੰ ਪਾਲ ਸਕੇ। ਦੋਸਤੋ, ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।